ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਹੀ ਆ ਜਿਹੜਾ ਵੇਚਣੇ ਰਹਿੰਦੇ, ਫੌਜੀ ਫਾਰਮ ਤੇ ਆਪਾਂ ਪਹੁੰਚੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੀਆਂ ਜਿਹੜੀਆਂ ਜਰਸੀ ਗਾਵਾਂ ਤੁਹਾਨੂੰ ਦਿਖਾਉਣੀਆਂ। ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਕੋਈ ਗੱਭਣ ਤਿਆਰ ਆ। ਜ਼ਿਆਦਾਤਰ ਜਰਸੀਆਂ ਹੀ ਹੁੰਦੀਆਂ ਵਾ। ਤੇ ਵੀਡੀਓ ਪੂਰੀ ਵੇਖਿਓ ਤੇ ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਹੈਗੇ ਆ।
ਵੀਹ ਵੀਹ ਕਿਲੋ ਵਾਲੀ।
ਹਰ ਵੈਰਾਈਟੀ ਦੇ ਪਸ਼ੂ ਜਿਹੜੇ ਅੱਜ ਹੈਗੇ ਆ, ਛੋਟੇ ਮੁੱਲ ਵਾਲੀਆਂ ਵੀ ਤੇ ਵੱਡੇ ਮੁੱਲ ਵਾਲੀਆਂ ਵੀ। ਤੇ ਬਾਕੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾ ਆਪਣੀਆਂ ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਬਾਬਾ ਬੁੱਢਾ ਸਾਹਿਬ ਦੀ ਬੜੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਅੱਜ ਫਿਰ ਰੌਣਕਾਂ ਲਾਤੀਆਂ ਜੇ ਫਿਰ।
ਅੱਜ ਹਰਪ੍ਰੀਤ ਭਾਜੀ ਖੀਰੀਆਂ ਦੋਂਦੀਆਂ ਵੱਛੀਆਂ, ਤੋਕੜਾਂ ਗੱਭਣਾਂ, ਆਪਣੇ ਕੋਲ ਅੱਜ ਹਰ ਤਰ੍ਹਾਂ ਦਾ ਮਾਲ।
ਅੱਛਾ ਅੱਛਾ
ਹੁਣ ਤਾਂ ਥੋੜਾ ਤੁਸੀਂ ਲੇਟ ਹੋ ਗਏ ਜੇ, ਪੰਜ ਵੈੜਾਂ ਵੇਗੀਆਂ ਵਿੱਚ।
ਅੱਛਾ, ਵਿੱਚ ਵੇਗੀਆਂ ਵਾ, ਠੀਕ ਆ।
ਹਾਂਜੀ ਹਾਂਜੀ। ਵੱਛੀਆਂ ਆਪਣੇ ਕੋਲ ਬਹੁਤ ਕਮਾਲ ਦੀਆਂ ਆਈਆਂ। ਸ਼ਾਹੀ ਵਾਲ ਵੱਛੀ ਆਈ ਇੱਕ ਪੱਚੀ ਪਲੱਸ ਵਾਲੀ, ਵੇਗੀ ਸਵੇਰੇ ਹੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇਹ ਆ ਫੌਜੀ ਭਾਈ ਦਾ ਸਾਨੂੰ ਪਰਸੋਂ ਆਇਆ ਸੀ ਫੋਨ ਤੇ ਉਦੋਂ ਫਿਰ ਆਇਆ ਨਹੀਂ ਗਿਆ ਤੇ ਫਿਰ।
ਹਾਂਜੀ ਹਾਂਜੀ। ਅੱਜ ਵੀ ਓਦਾਂ ਆਪਣੇ ਕੋਲ ਵੀਹ ਵੀਹ ਕਿਲੋ ਵਾਲੀਆਂ ਜਰਸੀਆਂ ਖੜੀਆਂ ਵੈੜਾਂ।
ਅੱਛਾ, ਚਲੋ ਕੋਈ ਵੀਡੀਓ ਵੇਖੇ ਕਿ ਪੂਰੀ ਜ਼ਰੂਰ।
ਹਾਂਜੀ ਹਾਂਜੀ। ਆਪਣੀ ਇੱਕ ਵੱਛੀ ਆਉਂਦੀ ਵੱਡੀ ਵੀਹ ਕਿਲੋ ਵਾਲੀ, ਗੱਭਣ ਆ ਵੱਛੀ, ਵੀਹ ਤੋਂ ਬਾਹਰ ਹੀ ਚੱਲੂਗੀ।
ਠੀਕ ਆ, ਚਲੋ ਨਾਮ ਦੱਸ ਦੇ ਕਰੀ।
ਹਾਂਜੀ। ਨਾਮਦੀਪ ਸਿੰਘ ਦੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ। ਤੇ
ਫੋਨ ਨੰਬਰ ਇਕਾਸੀ ਨੌ ਪੰਜਾਹ ਉਣੰਜਾ ਪੰਜ ਪੰਜਾਹ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ,
ਹੈਪੀ ਭਾਈ, ਸੂਈਆਂ ਸਵਾਈਆਂ ਗੱਭਣਾ ਵੈੜਾਂ ਆਪਣੇ ਕੋਲ।
ਠੀਕ ਆ,
ਵੀਰ ਭਰਾ ਨੂੰ ਬੇਨਤੀ ਆ, ਜਿਹੜੇ ਸੂਈ ਸਵਾਈ ਆ ਉਹ ਇੱਥੇ ਆਣ ਕੇ ਆਪਣੀ ਚੌ ਕੇ ਖੜੋ ਤੇ ਗੱਭਣ ਪਾਸ ਕਰਕੇ ਖੜੋ। ਅੱਜ ਆਪਣੇ ਕੋਲ ਹਰ ਤਰ੍ਹਾਂ ਦਾ ਸ਼ਾਹੀ ਆ, ਜਰਸੀ ਵੈੜ ਹਰ ਤਰ੍ਹਾਂ ਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਪਹਿਲੇ ਨੰਬਰ ਤੇ ਆ ਤੁਹਾਨੂੰ ਦਿਖਾਉਣੀ ਆ, ਨਿੱਕੇ ਨਿੱਕੇ ਜਿਹੇ ਸਿੰਗੇ ਤੇ ਹੈਗੇ ਆ।
ਦੋਂਦੀ ਵੱਛੀ ਆ ਹਰਪੀ ਭਾਜੀ, ਪਹਿਲਾਂ ਹੀ ਦੋ ਦੰਦ।
ਸੂਆ ਪਹਿਲਾਂ ਹੀ। ਠੀਕ ਹੈ।
ਹਰਪੀ ਭਾਜੀ ਝੁੰਗੀ ਵੱਛੀ ਆ।
ਕੱਦ ਕਾਠੇ ਦਾ ਸਾਰੀਆਂ ਨਾਲੋਂ ਉੱਚਾ ਆ।
ਤੋਰਿਓ ਅੰਕਲ।
ਲੈ ਜਾ ਸਿੱਧੀ ਲੈ ਜਾ, ਇੱਕ ਵਾਰੀ ਤੋਰ ਦੋ।
ਹਰਪੀ ਭਾਜੀ, ਇੰਨਾ ਵੱਛੀ ਦਾ ਕੱਦ ਨਹੀਂ ਲੱਭਦਾ ਬੰਦੇ ਦੇ ਸਿਰ ਸਿਰ ਵੱਛੀ ਆ, ਦੋਂਦੀ ਵੱਛੀ।
ਕੱਦ ਕਾਠ ਪੱਖੋਂ ਚੰਗੀ ਉੱਚੀ ਆ ਤੇ ਥੱਲਿਓਂ ਵੀ ਚੰਗੀ ਬਣ ਗਈ ਆ।
ਖਿਲਾਰਿਓ
ਫਿਕਸ ਜਿਹਾ ਬਹਾਨਾ ਆ। ਦਿਖਾ ਦੋ ਦੰਦ ਇਹਦੇ। ਥੋੜਾ ਜਿਹਾ ਥੋੜਾ ਕਰਦੀ ਆ, ਝੱਬੂ ਦਾ ਕਰਦੀ।
ਉੱਥੇ ਉੱਥੇ ਬੰਨ ਕੇ ਦਿਖਾ ਦਿਓ,
ਕੋਈ ਨਹੀਂ, ਲੈ ਜਾ ਉੱਥੇ ਜਾ ਕੇ ਦਿਖਾ ਦਿਆਂ।
ਦਿਖਾ ਦਿੰਦੇ। ਆਓ ਇੱਧਰ ਲਿਆਓ ਕੈਮਰਾ ਹਰਪੀ ਭਾਜੀ। ਪਿਓਰ ਦੋਂਦੀ ਆ, ਪਿਓਰ ਦੋ ਦੰਦ,
ਆ ਲੈ ਸਰ ਦੋ।
ਇੱਕ ਆਖ ਦਿੰਦੇ ਨਾ ਪਿਓਰ ਦੋਂਦੀ ਹੈ ਵੀਰ, ਚੌਦਾਂ ਕਿਲੋ ਦੁੱਧ ਹੈ ਕੰਡੇ ਆ।
ਕਿੰਨਾ ਤਿਆਰ ਹੋਣ ਮੌਕੇ ਤੇ?
ਚੌਦਾਂ ਕਿਲੋ ਹਰਪੀ ਭਾਜੀ, ਦੋ ਡੰਗ ਕੋਈ ਵੀਰ ਚੋ ਕੇ ਲੈ ਜੇ।
ਚੌਦਾਂ ਕਿਲੋ।
ਅੱਛਾ ਜੀ, ਤਿਆਰ ਮੌਕੇ ਤੇ।
ਹਾਂਜੀ। ਆਪਣੇ ਘਰ ਦੀ ਦੋਵਾਂ ਦਿਨਾਂ ਦੀ ਸਾਡੇ ਕੋਲ ਗਰੰਟੀ ਹੋਊਗੀ, ਜਿਹੜਾ ਮਰਜੀ ਵੀਰ ਦੋ ਡੰਗ ਆਪਣੇ ਘਰੇ ਚੋ ਕੇ, ਭਾਵੇਂ ਜੇ ਚੌਦਾਂ ਕਿਲੋ ਦੁੱਧ ਹੋਊ ਤੇ ਰੱਖ ਲੈ, ਨਹੀਂ ਤੇ ਘੱਲ ਦੇ ਵੱਛੀ।
ਬਾਕੀ ਚਲੋ ਇਹ ਆ ਵੀ ਇੱਥੋਂ ਹੀ ਚੌਕੇ ਖੜੇ ਸਾਹ ਵਾਲੀਆਂ ਚੀਜ਼ਾਂ ਵਾ।
ਅਬਲ ਇੱਥੋਂ ਚੋ ਕੇ ਖੜੇ ਨਹੀਂ ਤੇ ਦੋਵਾਂ ਦਿਨਾਂ ਦੀ ਦੋਵਾਂ ਚਵਾਈਆਂ ਦੀ ਸਾਡੀ, ਜਿੱਦਾਂ ਸਵੇਰੇ ਗਈ ਆ, ਸਵੇਰੇ ਤੇ ਸ਼ਾਮ ਦੀ ਚਵਾਈ ਅਸੀਂ ਦਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆ ਥਾਣੇ ਤੇ
ਚੌਦਾਂ ਕਿਲੋ ਦੁੱਧ ਆ, ਲੀਟਰ ਮਾਰਵਾ।
ਤੇ ਮੁੱਲ ਫਿਰ ਇਹਦਾ?
ਹੈਪੀ ਭਾਈ ਚੌਦਾਂ ਕਿਲੋ ਵਾਲੀ ਦੋਂਦੀ ਵੱਛੀ ਲੱਖ ਰੁਪਏ ਦੀ ਮਿਲਦੀ ਆ, ਪਰ ਨਹੀਂ ਦੇਣੀ ਅਸੀਂ।
ਹਾਂਜੀ। ਅੱਛਾ।
ਅਸੀਂ ਮੁੱਲ ਇਹਦਾ ਅੱਸੀ ਨਹੀਂ ਕਰਨਾ, ਪਚਾਸੀ ਨਹੀਂ ਕਰਨਾ, ਇਹ ਪੈਂਹਠ ਹਜ਼ਾਰ ਤੇ ਛੋਟ ਛੱਪਾ ਕਰਦਾ।
ਹਾਂਜੀ। ਪੈਂਹਠ ਹਜ਼ਾਰ ਚ ਛੋਟ ਕਰੋਗੇ। ਤੇ ਬੱਚਾ ਕੀ ਇਹਦੇ ਮਗਰ?
ਹਾਂਜੀ, ਮਗਰ ਵੱਛਾ ਵੱਛਾ ਆਹ ਹਰਪ੍ਰੀਤ ਭਾਜੀ ਲਾ ਲਓ ਤੁਹਾਡੇ ਸਾਹਮਣੇ, ਬਾਰਾਂ ਦੀ ਲਾ ਲਓ, ਤੇਰਾਂ ਦੀ ਲਾ ਲਓ।
ਕਿੰਨੇ ਕੁ ਦਿਨਾਂ ਦੀ ਸੂਈ ਉਤਰੇ? ਠੀਕ ਹੈ, ਅਜੇ ਤੇ ਦੁੱਧੋਂ ਵੱਧ ਹੋਗੀ।
ਹਾਂਜੀ, ਦੁੱਧੋਂ ਵਾਜੂਗੀ। ਹਰਪ੍ਰੀਤ ਭਾਜੀ ਇਹ ਹਾਂ ਨਾ ਬਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਅੱਛਾ, ਬਾਹਠ ਹਜ਼ਾਰ ਦੀ।
ਹਾਂਜੀ, ਗਾੜੀ ਹਰਪ੍ਰੀਤ ਭਾਜੀ ਆ ਗਈ ਆ ਗੱਬਨ ਵੈੜ ਦਿਖਾਓ ਜਰਸੀ।
ਠੀਕ ਹੈ। ਗੱਬਣ ਜਰਸੀ ਆ ਜਿਹੜੀ।
ਇਹ ਕੋਈ ਵੀਰ ਨੇ ਅੰਦਾਜ਼ਾ ਲਾਉਣਾ ਵਾ, ਇਹਨੇ ਪਹਿਲੇ ਵੈੜ ਨੇ ਅਠਾਰਾਂ ਕਿਲੋ ਦੁੱਧ ਚਵਾਇਆ, ਇਹਦਾ ਦੂਜਾ ਸੂਆ।
ਠੀਕ ਆ, ਪੂਰੀ ਜਾਨ ਵਾਲੀ ਆ ਜਿਹੜੀ, ਉਤਰਾਂ ਵੀ ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਹਾਂਜੀ ਹਰਪ੍ਰੀਤ ਭਾਜੀ ਵੀਹ ਤੋਂ ਬਾਹਰ ਹੀ ਵੱਛੀ ਚੱਲੂਗੀ।
ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੇ।
ਇੱਧਰ ਚਿਹਰਾ ਦਿਖਾਇਓ ਮਾੜਾ ਜਿਹਾ, ਖਰਗੋਸ਼ ਵਰਗੀ ਵੱਛੀ ਆ ਹਰਪ੍ਰੀਤ ਭਾਜੀ।
ਠੀਕ ਹੈ ਜੀ,
ਹਾਂਜੀ, ਇਹੋ ਜਿਹੀਆਂ ਬਹੁਤ ਘੱਟ ਵੈੜਾਂ ਲੱਭਦੀਆਂ ਪੰਜਾਬ ਵਾਲੀਆਂ ਜਰਸੀਆਂ ਵੈੜਾਂ। ਹਲੇ ਬਾਨੀ ਆ, ਸ਼ਾਇਦ ਆਉਂਦਿਆ ਹਫਤਾ ਨਹੀਂ ਸੁਣਦੀ, ਚੰਗੀ ਤਿਆਰ ਨਹੀਂ।
ਲੈ ਜਾਓ।
ਅੰਕਲ ਹੱਥ ਤੇ ਫੇਰ ਕੇ ਦਿਖਾਈ ਆਇਓ।
ਬਾਕੀ ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਬਹਿਣਾ ਖਲੋਣਾ ਔਖਾ ਹੋ ਜਾਂਦਾ ਵਾ, ਉਹੀ ਚੀਜ਼ ਹੈ ਇਹਦੀ ਵੀ।
ਹਰਪ੍ਰੀਤ ਭਾਜੀ ਇਹਨੂੰ ਵੈੜ ਨੂੰ ਬਹਿਣਾ ਉੱਠਣਾ ਔਖਾ ਜੂ, ਢਿੱਲਾਂ ਬੜੀਆਂ ਹਲੇ, ਹਫਤੇ ਦੀ ਕੱਚੀ ਆ, ਸ਼ਾਇਦ ਆਉਂਦਿਆ।
ਚਲੋ ਲੈ ਜਾਓ ਫਿਰ। ਬਾਕੀ ਉੱਪਰੋਂ ਵੀ ਪੂਰੀ ਜਾਨ ਚ ਆ, ਪੂਰੀ ਰਾਜੀ ਜੰਮੀ ਪਲੀ ਆ ਜਿਹੜੀ।
ਆਪੇ ਭਾਜੀ ਇਹ ਥੱਲੇ ਰੇਤਾ ਪਾਉਣੀ ਪਊਗੀ ਸੁਣਨ ਲੱਗਿਆ।
ਠੀਕ ਆ।
ਹਾਂਜੀ
ਤੇ ਇਹਦਾ ਮੁੱਲ ਫਿਰ ਹੁਣ?
ਵੀ ਭਾਜੀ ਵੈੜ ਤੇ ਅੱਸੀ ਦੀ ਆ, ਪਰ ਇਹ ਵੀ ਜਾਇਜ਼ ਦੇ ਦੇਣੀ ਆ।
ਹਾਂਜੀ। ਕਿੰਨੇ ਦੇ?
ਇਹਦਾ ਪੈਂਹਠ ਚ ਮਾਨਤਾਨ ਕਰਾਂਗੇ ਮੌਕੇ ਤੇ ਵੀਰ ਆਏ ਦਾ ਭੈਣ ਭਰਾ ਜਿਹੜਾ ਆਊਗਾ।
ਅੱਛਾ, ਕੋ ਫੋਨ ਲਾਵੇਗਾ।
ਹਾਂਜੀ, ਇੱਕ ਹਜ਼ਾਰ ਛੱਡ ਦਾਂਗੇ।
ਠੀਕ ਆ, ਕੋਈ ਨਹੀਂ, ਬਾਕੀ ਸੌਦਾ ਮੌਕੇ ਤੇ ਹੋ ਜਾਊਗਾ ਕਿ ਆਪੇ।
ਹਾਂਜੀ, ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ। ਤੇ ਆ ਵੀ ਗੱਭਣ ਆ ਜਿਹੜੀ, ਇਹ ਵੀ ਉਹਦੇ ਨਾਲ ਦੀ ਆ, ਬਸ ਇਹ ਆ ਵੀ ਟਾਈਮ ਥੋੜਾ ਜਿਹਾ ਖੜਦੀ ਆ ਉਹਦੇ ਨਾਲ।
ਹਾਂਜੀ।
ਹਵਾਨਾ ਇਹਦਾ ਵੀ ਉਹਦੇ ਵਰਗਾ ਹੀ ਤਿਆਰ ਹੋਣਾ ਵਾ, ਜਿਹੜੇ ਹਿਸਾਬ ਨਾਲ ਢਿੱਲਾ ਵਾ।
ਛੇ ਸੋਲਾਂ ਰੁਪਏ ਭਾਜੀ ਇਹ ਵੀ ਬੜੀ ਆ, ਢਿੱਲਾਂ ਢੁੱਲਾਂ ਬੜੀਆਂ ਇਹਨਾਂ ਨੂੰ।
ਠੀਕ ਹੈ ਜੀ, ਲੈ ਜਾਓ, ਲੈ ਜਾਓ।
ਖੋਲੀ ਜਾਓ ਅੰਕਲ। ਹਰਪ੍ਰੀਤ ਭਾਜੀ ਚੰਗੀ ਭਰੂਗੀ।
ਠੀਕ ਆ। ਬਾਕੀ ਥਣਾ ਦਾ ਸਾਈਜ਼ ਗੈਪ ਮਿਲਕ ਮੇਨ ਇਹਦੇ ਵੀ ਚੰਗੀ ਲੱਗੀ ਆ।
ਹਾਂਜੀ ਹਲੇ
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਕਈ ਵਾਰੀ ਡਰ ਜਾਂਦਾ ਵਾ ਪਸ਼ੂ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਵੈੜ ਤੇ ਪੰਜਾਹ ਦੀ ਆ, ਜਿਹੜੇ ਵੀਰ ਨੇ ਸਾਹਮਣੇ ਆ, ਇਹ ਦੇ ਦਾਂਗੇ ਚਾਲੀ ਹਜ਼ਾਰ ਦੀ।
ਹਾਂਜੀ, ਚਾਲੀ ਹਜ਼ਾਰ ਦੀ।
ਹਾਂਜੀ, ਦੁੱਧ ਇਹ ਹਰਪ੍ਰੀਤ ਭਾਜੀ ਪੰਦਰਾਂ ਕਿਲੋ ਪਾ ਦੂਗੀ।
ਤੇ ਬਾਕੀ ਦੁੱਧ ਇਹ ਵੀ ਚੰਗਾ ਕੱਢੀ ਜਾਊਗਾ। ਠੀਕ ਹੈ।
ਗਾੜੀ ਯਾਰ ਸ਼ਹਿਰ ਆ ਗਈ ਆ।
ਸੂਈ ਜੇ ਇਹ ਵੀ?
ਸੋਈ ਹਰਪ੍ਰੀਤ ਭਾਜੀ ਇਹਦਾ ਬੱਚਾ ਕਿਹੜਾ ਵੱਛੀ ਦੇ ਮਗਰ।
ਇਹਦਾ ਬੱਚਾ ਆਹ ਵਾਲੀ ਵੱਛੀ ਜੀ,
ਹਰਪ੍ਰੀਤ ਭਾਜੀ ਪਾਨ ਦੇ ਪੱਤੇ ਵਾਲੀ ਵੈੜ ਆ ਯਾਰ ਸ਼ਹਿਰ। ਇਹਦੇ ਕੋਲ ਵੀ ਚੌਦਾਂ ਕਿਲੋ ਦੁੱਧ ਵੀਰ ਮੇਰਾ ਜਿਹੜਾ ਮਰਜ਼ੀ ਚੋ ਕੇ ਲੈ ਜੇ, ਤੇਰਾਂ ਦੀ ਅਸੀਂ ਫੁੱਲ ਗਾਰੰਟੀ ਦਵਾਂਗੇ। ਵੇਖੋ ਵੈੜ,
ਤੇਰਾਂ ਚੌਦਾਂ ਲੀਟਰ ਜਿਹੜਾ ਕਹਿੰਦੇ ਵੀ ਹੁਣ ਹੈਗਾ ਮੌਕੇ ਤੇ।
ਖਿਲਾਰਿਓ ਅੰਕਲ, ਵੇਖੋ ਬੱਚੀ ਖਿਲਾਰੀ ਅੰਕਲ, ਖਿਲਾਰਿਓ ਮੜੀ ਮੜੀ ਆ।
ਇਹ ਠੰਡੀ ਬੜੀ ਹੈ,
ਕੋਈ ਨਹੀਂ, ਲੈ ਜਾਓ ਲੈ ਜਾਓ,
ਠੰਡੀ ਠੰਡੀ ਬੜੀ ਮਾੜੀ ਦਿਖਾ ਦਈਏ ਇੱਕ। ਭਾਵੇਂ ਪੁੱਠੇ ਬਨੇ ਵੀ ਹਰਪੀ ਭਾਜੀ ਚਵਾ ਕਰੀ ਜਾਓ, ਵੇਖੋ ਚਵਾ ਉਂਗਲ ਉਂਗਲ ਮੋਟਾ।
ਡਰ ਜਾਂਦਾ ਕਈ ਵਾਰੀ ਪਸ਼ੂ। ਠੀਕ ਹੈ ਜੀ, ਬੰਦ ਬੰਦ ਇਹਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ,
ਇੱਥੇ ਬਹਿ ਜਾ ਤੇ ਘਿਰਨ ਨਾ ਜਾਵੇਂ। ਇਹ ਜੀ ਵੈੜ ਤੇ ਹਰਪੀ ਭਾਜੀ
ਆਹ ਦੇਖ ਸਕਦੇ ਥਾਣਾ ਦੇ ਚੰਗੇ ਗੈਪ ਤੇ।
ਵੀ ਵੈੜ ਅੱਸੀ ਦੀ ਮਿਲਦੀ ਆ, ਪਰ ਅਸੀਂ ਅੱਸੀ ਨਹੀਂ ਕਰਨਾ, ਅਸੀਂ ਪਝੱਤਰ ਵੀ ਨਹੀਂ ਕਰਨਾ, ਅਸੀਂ ਸੱਤਰ ਚੋਂ ਤਿੰਨ ਛੱਡ ਦੇਣਾ।
ਅੱਛਾ ਅੱਛਾ, ਸਤਾਹਠ ਹਜ਼ਾਰ ਦੀ ਦੇਣੀ ਹੈ।
ਪੂਰੇ ਪੈਂਹਠ ਦੀ ਹਰਪੀ ਭਾਜੀ ਦੇ ਦਾਂਗੇ, ਕੋਈ ਦਿੰਦਾ ਨਹੀਂ। ਵੀਹ ਪਲੱਸ ਵਾਲੀ
ਤੇ ਇਹ ਕਿੰਨਾ ਮੁੱਲ, ਦੁੱਧ ਕਿੰਨਾ ਕਰੀ ਜਾਊਗੀ ਇਹ?
ਚੌਦਾਂ ਕਿਲੋ ਹੋਣੇ ਤੇ ਕੋਈ ਹੈਗਾ ਵਾ, ਦੁੱਧ ਵੀਹ ਕਿਲੋ ਪਾ ਦੂਗੀ।
ਅੱਛਾ ਠੀਕ ਹੈ, ਵੀਹ ਦੇ ਲਾਗੇ ਵੀ ਚੱਲ ਜੂਗੀ।
ਹਾਂਜੀ, ਗਾੜੀ ਸ਼ਾਹੀ ਵਾਲਾ ਆ ਕੇ ਬਰਫ ਦੇ ਗੋਲੇ ਸੋਨੇ ਰੰਗੀਆਂ ਵਛੀਆਂ ਹਰਪੀ ਭਾਜੀ।
ਹੁਣ ਪਹਿਲਾਂ ਪਹਿਲਾਂ ਸੂਆ ਆ ਗਈਆਂ ਗਾੜੀ।
ਵਛੀਆਂ ਦੇ ਥਣ ਵੇਖੋ ਹਰਪੀ ਭਾਜੀ ਕਿੱਦਾਂ ਦੇ ਲੱਗੇ ਆ।
ਠੀਕ ਆ,
ਖੋਲੋ ਅੰਕਲ ਜੀ,
ਚਾਰ ਚਾਰ ਦੰਦ ਆ ਵੱਛੀਆਂ ਦੇ,
ਤੋਰ ਦੋ ਤੋਰ ਦੋ ਇੱਕ ਵਾਰੀ, ਡਰ ਜਾਂਦਾ ਪਸ਼ੂ ਕਈ ਵਾਰੀ।
ਤੋਰ ਦੋ ਅੰਕਲ। ਸੋਨੇ ਰੰਗੀਆਂ ਹਰਪੀ ਭਾਜੀ ਵਛੀਆਂ ਫੌਜੀ ਫਾਰਮ ਤੋਂ ਮਿਲਦੀਆਂ ਵਾ।
ਠੀਕ ਹੈ ਜੀ।
ਹਾਂਜੀ, ਇਹ ਨਗੀਨੇ ਕੱਢ ਕੱਢ ਲਿਆਂਦੇ ਅੱਜ ਐ ਸ਼ਹਿਰ ਦੇ ਵਿੱਚ।
ਬਾਕੀ ਕੱਦ ਕਾਠ ਵੀ ਚੰਗਾ ਆ ਇਹਦਾ,
ਇਹ ਹੈਗੀ ਹਰਪੀ ਭਾਜੀ,
ਜਰਸੀ ਸਾਹੀਵਾਲ ਕ੍ਰੋਸ ਆ।
ਇਹ ਗਰਲੈਂਡੋ ਚ ਮਿਲਦੇ ਆ, ਸ਼ਾਹੀ ਵਾਲਾ ਗਰਲੈਂਡੋ ਚ। ਗਿਰ ਗਿਰ ਠੰਡੀ ਠੰਡੀ ਬੜੀ ਵੱਛੀ
ਅੱਜ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਹੈ। ਜਿਆਦੇ ਜਿਆਦੀਆਂ ਗਾਵਾਂ 'ਚ ਕਈ ਵਾਰੀ ਪਸ਼ੂ ਡਰ ਵੀ ਜਾਂਦਾ ਹੈ।
ਭਾਜੀ। ਵੇਖੋ ਕੰਨ ਅੱਗੇ ਰੰਗ ਲੱਗੇ ਵੈੜ ਦੇ
ਇਹ ਦੰਦੋਂ ਕਿਸ ਤਰ੍ਹਾਂ ਆ?
ਦੰਦੋਂ, ਇਹ ਚੌਗੀ।
ਚਾਰ ਦੰਦ ਆ ਜਿਹੜੇ ਮੂੰਹ ਹੋਏ।
ਹਾਂ
ਠੀਕ ਹੈ, ਤੇ ਇਹਦਾ ਮੁੱਲ ਫਿਰ
ਹਰਪੀ ਭਾਜੀ ਵੱਛੀ ਦੇ ਪੰਤਾਲੀ ਪੰਜਾਹ ਹਜ਼ਾਰ ਦੀ, ਪਰ ਜਾਇਜ਼ ਦੇਣੀ ਹੈ।
ਕਿੰਨੇ ਦੀ?
ਇਹ ਦੋ ਹਜ਼ਾਰ ਚਾਲੀ ਚੋਂ ਮਾਨਤਾਨ ਕਰ ਦਾਂਗੇ, ਅਠੱਤੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ।
ਵੱਛੀ ਵੇਖੋ ਕਿੱਦਾਂ ਦੀ ਵੱਛੀ। ਖੋਲੋ ਗੱਡੀ ਨੂੰ।
ਠੀਕ ਹੈ ਜੀ। ਆ ਵੀ ਪਹਿਲਾਂ ਆ ਗਈ ਸਾਹੀਵਾਲ ਕ੍ਰੋਸ,
ਹਾਂਜੀ, ਪਹਿਲੇ
ਚਾਰ ਦੰਦ ਆ।
ਇਹ ਵੀ ਚਾਰ ਦੰਦ ਆ।
ਇਹ ਵੀ ਬਰਫ ਦੇ ਗੋਲੇ ਹੀ ਵੇਖੋ ਖਿਲਾਰਿਓ। ਹਰਪੀ ਭਾਜੀ ਅੰਗੂਰਾਂ ਵਰਗੇ ਵੱਛੀ ਨੂੰ ਥਣ ਲੱਗੇ, ਵੇਖੋ ਵੱਛੀ ਨੂੰ ਥਣ
ਇਹ ਵੀ ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ ਵੀ।
ਕੱਢੋ। ਚਾਰ ਦੰਦ ਦੇ ਵੀ, ਚਾਰ ਦੰਦ ਆ ਨਾ,
ਨਜ਼ਰ ਲੈ ਆਓ। ਥਣ ਪਹਿਲੇ ਸੂਏ ਚੰਗਾ ਤਿਆਰ ਕਰਨਾ ਦੋਵਾਂ ਨੇ। ਇਹ ਵੀ ਜਿਹੜੀ ਮੂੰਹ ਜਿਹੜੀ ਚਾਰ ਦੰਦ ਆ।
ਬਰਫ ਦੇ ਗੋਲੇ ਹੀ ਹਰਪੀ ਭਾਜੀ, ਲੱਤਾਂ ਜੱਫੇ ਪਾ ਛੱਡੋ।
ਠੀਕ ਹੈ ਜੀ, ਅੱਜ ਲੈ ਆਓ ਜੀ। ਬਾਕੀ ਹੈਗੀ ਸਾਹੀਵਾਲ ਕ੍ਰੋਸ 'ਚ ਆ।
ਹਰਪੀ ਭਾਜੀ ਚੰਗਾ ਪਹਿਲਣ ਵੱਛੀ ਦੁੱਧ ਚਵਾਈ ਜਾਊਗੀ, ਰਮਾਨ ਨਾਲ ਤੇਰਾਂ ਚੌਦਾਂ ਕਿਲੋ ਦੁੱਧ ਵੱਛੀ ਪਾ ਦੂਗੀ। ਹਲੇ ਤਿਆਰ ਹੋਣੀ ਆ ਹਰਪੀ ਭਾਜੀ, ਹਫ਼ਤੇ ਦੀ ਕੱਚੀ ਆ, ਚੌਦਾਂ ਪੰਦਰਾਂ ਦਿਨਾਂ ਦੀ ਵੱਛੀ ਕੱਚੀ ਆ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਵੱਛੀ ਦੇ ਵੀ ਪੰਜਾਹ ਦੀ ਆ, ਪਰ ਨਹੀਂ ਕਰਨਾ, ਇਹਦਾ ਚਾਲੀ ਚੋਂ ਇੱਕ ਹਜ਼ਾਰ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ,
ਅਠੱਤੀ ਦੀ ਹਰਪ੍ਰੀਤ ਭਾਜੀ ਹਾਂ ਨਾ ਹੀ ਦੇਣੀ ਆ।
ਠੀਕ ਆ।
ਹਾਂਜੀ,
ਅਠੱਤੀ ਦੀ ਭਾਵੇਂ ਕੋਈ ਆ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ, ਜੇ ਕੋਈ ਜੋੜਾ ਪਾਲੂਗਾ ਤੇ ਹੋਰ ਹੋ ਜਾਊਗਾ ਮਨ।
ਭਾਵੇਂ ਆ। ਹਾਂਜੀ, ਹੋਰ ਮਾਨਤਾਨ ਹੋ ਜੂਗਾ।
ਆ ਵੀ ਗੱਭਣ ਆ।
ਇਹ ਹਰਪ੍ਰੀਤ ਭਾਜੀ ਵੱਡੀ ਪੰਜਾਬ ਵਾਲੀ ਜਰਸੀ ਕੱਦ ਬੁੱਤ ਵਾਲੀ।
ਕੱਦ ਕਾਠ ਚੰਗਾ ਤਰ੍ਹਾਂ ਇਹਦਾ। ਆਜੋ ਲੈ ਆਓ ਜੀ। ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ ਇਹਦਾ, ਤੇ ਥਣ ਵੀ ਇਹਦੇ ਕੋਲ ਮੱਝਾਂ ਵਾਲਾ ਲੱਗਾ।
ਹਰਪ੍ਰੀਤ ਭਾਜੀ ਇਹ ਵੀ ਜਾਇਜ਼ ਦੇ ਦੇਣੀ ਆ।
ਇਹ ਕਿੰਨੇ ਕੁ ਦੀ ਦੇ ਦੇਣੀ ਆ?
ਹਰਪ੍ਰੀਤ ਭਾਜੀ ਵੈੜ ਤੇ ਪਚਵੰਜਾ ਹਜ਼ਾਰ ਦੀ ਆ।
ਆ ਥਾਣੇ ਦੇ ਕਰੀ ਦਿਖਾ ਦਈਏ ਲਾਗੇ ਤੇ ਤੁਹਾਨੂੰ ਪਹਿਲਾਂ।
ਹਰਪ੍ਰੀਤ ਭਾਜੀ ਵੈੜ ਤੇ ਪਚਵੰਜਾ ਦੀ, ਪਰ ਜਾਇਜ਼ ਦੇਣੀ ਆ, ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ? ਚੁਤਾਲੀ ਹਜ਼ਾਰ ਦੀ।
ਹਾਂ ਨਹੀਂ ਹਰਪ੍ਰੀਤ ਭਾਜੀ ਤਰਤਾਲੀ ਦੇ ਦਾਂਗੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਹਰਪ੍ਰੀਤ ਭਾਜੀ ਇਹ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ, ਹਲੇ ਹਫਤੇ ਦੀ ਕੱਚੀ ਆ।
ਠੀਕ ਆ।
ਹਾਂਜੀ, ਗਾੜੀ ਤੋਕੜ ਗੱਭਣ ਵੈੜ ਆ ਗਈ ਜੀ, ਇਹ ਦਿਖਾ ਦਿਓ। ਹਰਪ੍ਰੀਤ ਭਾਜੀ ਤਿੰਨਾਂ ਮਹੀਨਿਆਂ ਦੀ ਗੱਭਣ ਜੇ ਤੇ ਤਿੰਨ ਕਿਲੋ ਦੁੱਧ ਜੇ।
ਅੱਛਾ,
ਚੌਥਾ ਲੱਗ ਗਿਆ ਅੰਕਲ ਜੀ, ਚੌਥਾ ਮਹੀਨਾ ਲੱਗਣਾ। ਹਰਪ੍ਰੀਤ ਭਾਜੀ ਘਰ ਦੀ ਵੈੜ ਇਹਨਾਂ ਦੀ।
ਚੌਥਾ ਮਹੀਨਾ ਲੱਗਣੀ ਵਾਲਾ ਇਹਦੇ ਘਰ ਦੀ ਆ। ਤਰੀਕ ਤਰੀਕ ਤਰੂਕ ਲਿਖੀ ਆ ਜਿਹੜੀ ਸਾਰੀ ਕਾਪੀ ਤੇ। ਅੱਜ ਲੈ ਆਓ।
ਹਰਪ੍ਰੀਤ ਭਾਜੀ ਇਹ ਜਾਇਜ਼ ਨਹੀਂ ਹੈ, ਇੱਥੇ ਮੁੱਲ ਕਰ ਦਿੰਦੇ ਆ। ਇਹਦਾ ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਇਹ ਹਾਂ ਨਹੀਂ ਪੰਜੀ ਹਜ਼ਾਰ ਦੀ ਦੇ ਦਾਂਗੇ।
ਕਿੰਨ ਹਾਂਜੀ, ਪੰਜੀ ਹਜ਼ਾਰ ਦੀ।
ਹਾਂਜੀ,
ਠੀਕ ਆ। ਤੇ ਦੁੱਧ ਕਿੰਨਾ ਹੋਣਾ?
ਤਿੰਨ ਕਿਲੋ ਜੀ ਅੱਠੀ ਪੈਰੀ,
ਇੱਕੋ ਟਾਈਮ ਮਿਲਦੀ ਤੇ ਤਿੰਨ ਕਿਲੋ ਦੁੱਧ ਦਿੰਦੀ।
ਭਾਵੇਂ ਦੋਵੇਂ ਟਾਈਮ ਚੋਲੋ ਆ, ਅਸੀਂ ਚੋਣ ਗੁਣੇ ਨਹੀਂ,
ਠੀਕ ਹੈ। ਚੋਣ ਖੋਣੋ ਕਹਿੰਦੇ ਇੱਕ ਟਾਈਮ ਕਰਦੀ।
ਮਾਲ ਮੋਲ ਲੈਣ ਚੱਲ ਜੀ ਆ ਚੋਣ ਚਲੇ। ਮੈਂ ਕਿਹਾ ਖੋਲੋ ਬੱਚੀ ਭੱਜੀ। ਬਾਕੀ ਆ ਆਰਡਰ ਤੇ ਨਾੜਾ ਵੇਖੋ, ਬਰੀਕ ਬਰੀਕ ਮਿਲਕ ਵੀ ਕਿੰਨੀ ਵਧੀਆ ਲੱਗੀ।
ਹਾਂ, ਦੇਖ ਸਕਦੇ ਜੀ। ਤੇ ਆ ਜਿਹੜੀ ਜੀ ਹੁਣ
ਇਹ ਹਰਪ੍ਰੀਤ ਭਾਜੀ ਜਰਸੀ ਵਾਲੇ ਗੱਭਣ, ਕੌਲੀ 'ਚ ਪਾਣੀ ਪੀਣ ਵਾਲੀ।
ਗੱਭਣ ਹੈ।
ਹਰਪ੍ਰੀਤ ਭਾਜੀ ਵੇਖੋ ਵੱਛੀ ਦਾ ਮੂੰਹ, ਵੇਖੋ ਵੱਛੀ ਦਾ ਖਰਗੋਸ਼ ਵਰਗਾ।
ਠੀਕ ਹੈ ਜੀ। ਇਹ ਸੂਆ ਇਹਦਾ ਪਹਿਲਾ ਕਿ ਦੂਜਾ ਜੀ?
ਪਹਿਲਣ ਪਹਿਲਣ ਸਾਡੇ ਸਰਪੰਚ ਸਾਹਿਬ ਆਏ ਜੱਸੜਾਂ ਤੋਂ।
ਆ ਲੈ ਆਓ। ਅੱਛਾ ਜੀ।
ਹਾਂਜੀ,
ਤੇ ਆਹ ਦੰਦੋਂ ਕਿੱਦਾਂ ਜੇ?
ਦੰਦੀ ਇਹ ਵੀ ਮੈਂ ਚੌਕੀ ਸਿੱਧੀ ਏ।
ਇਹਦੇ ਪ੍ਰੋਪਰ ਵੇਖੇ ਨਹੀਂ, ਕਹਿੰਦੇ ਚਾਰ ਦੰਦ ਜਾਂ ਛੇ ਦੰਦ ਹੋਣੀ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਵੱਛੀ ਤਾਂ ਹੈਗੀ ਪੰਜਾਹ ਹਜ਼ਾਰ ਦੀ, ਪਰ ਤੈਨੂੰ ਪਤਾ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੁੰਦਾ।
ਹਾਂਜੀ। ਅੱਛਾ।
ਇਹ ਦੋ ਹਜ਼ਾਰ ਛੱਡਣਾ ਚਾਹੀ ਚੋਂ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੇਣੀ।
ਹਾਂਜੀ ਹਾਂਜੀ। ਸੱਤੀ ਦੇ ਹੋਰ ਕੋਈ ਮਾਨ ਕਰ ਦਾਂਗੇ, ਮੇਰਾ ਕੋਈ ਵੀਰ ਫੋਨ ਲਾਊ ਤੇ।
ਠੀਕ।
ਸੈਂਤੀ ਹਜ਼ਾਰ ਰੁਪਏ ਭਾਜੀ ਹਾਂ ਨਾ ਹੀ ਦੇ ਦਾਂਗੇ।
ਹਾਂਜੀ।
ਅੱਛਾ, ਸੈਂਤੀ ਹਜ਼ਾਰ ਦੀ।
ਹਾਂਜੀ, ਦੇ ਦਾਂਗੇ।
ਇੱਕ ਆਪਣੇ ਕੋਲ ਰਾਤ ਦੀ ਇਹਦਾ ਗਿਫਟ ਹੀ ਪਾ ਦੇਣਾ ਹੈ, ਆਪਣਾ ਕੋਈ ਵੀਰ ਚਾਹ ਚੂਹ ਪੀਂਦਾ ਵੀ ਸਾਨੂੰ ਤੇ ਆਪਣਾ ਗੱਡੀ 'ਚ ਆਉਂਦੇ ਆ, ਸੂਬੀ ਹੈ ਰਾਤ ਦੀ।
ਘੱਟ ਸੂਬੀ ਆ, ਸਫ਼ਰ 'ਚ ਸੂਬੀ ਆ।
ਆਹੋ, ਇਹ ਸੀਲ ਠੰਡੀ ਬੜੀ ਆ।
ਉਹ ਦੇਖ ਸਕਦੇ ਬੱਚਾ ਵੀ ਨਿੱਕਾ ਹੀ ਆ।
ਬੱਚਾ ਮਗਰ ਸੀਲ ਠੰਡੀ ਬੜੀ ਜੇ।
ਠੀਕ ਆ।
ਹਰਪ੍ਰੀਤ ਭਾਜੀ, ਇਹਦਾ ਗਿਫਟ ਹੀ ਪਾਉਣਾ ਜੇ,
ਹਾਂਜੀ ਹਾਂਜੀ। ਹਾਂਜੀ।
ਠੀਕ ਆ।
ਖੋਲ ਕੇ ਦਿਖਾ ਦਈਏ।
ਇਹ ਆ ਵੀ ਚਲੋ ਸਰੀਰੋਂ ਲਿੱਸੀ ਆ ਥੋੜੀ ਜਿਹੀ, ਇੱਕ ਤਾਜੀ ਸੂਈ ਆ ਥੋੜੀ ਲੱਪੇ ਲੁੱਪੇ ਜੀ।
ਤਾਜੀ ਸੂਈ, ਰਾਤ ਦੀ ਸੂਈ ਏ। ਕੋਈ ਨਾ ਆਣ ਕੇ ਪੰਜ ਸੱਤ ਦਿਨ ਘਰ ਸੂੰਦੀ ਆ।
ਗਾਵਾਂ ਹਰਪ੍ਰੀਤ ਭਾਈ ਆ ਜ਼ਿਆਦਾ ਇਹ ਗੱਡੀ ਦੇ ਵਿੱਚ ਤੁਹਾਨੂੰ ਬੜਾ ਹੋ ਜਾਂਦਾ,
ਲੈ ਲੈ ਆਓ।
ਚਾਰੂ ਚੂਰੂ ਬੜੀ ਬਾਕੀ। ਹਰਪ੍ਰੀਤ ਭਾਜੀ, ਇਹਦਾ ਹਾਂ ਨਾ ਗਿਫਟ ਹੀ ਪਾ ਦੇਣਾ, ਇਹਦਾ ਕੋਈ ਤੀਹ ਨਹੀਂ, ਕੋਈ ਪੈਂਤੀ ਨਹੀਂ, ਇਹ ਹਾਂ ਨਾ ਹੀ ਬਾਈ ਹਜ਼ਾਰ ਦਾ ਗਿਫਟ ਪਾ ਦੇਣਾ।
ਚਲੋ ਇਹ ਆ ਵੀ ਹਾਂਜੀ, ਬਾਈ ਹਜ਼ਾਰ ਦੀ।
ਇੱਕੀ ਦੀ ਹਾਂ ਨਾ ਹੀ ਦੇਣੀ ਆ, ਇੱਕੀ ਦੀ।
ਅੱਛਾ,
ਉਹ ਚੋਂ ਕੋਈ ਵੀਰ ਮਾਨਤਾ ਨਹੀਂ ਕਰਿਆ ਸਭ ਕੁਝ ਕਰਕੇ।
ਨਾ ਤਾਜੀ ਸੂਈ ਹੈ ਰਾਤ ਦੀ ਜੋ
ਤੇ ਇਹ ਆ ਵੀ ਚਲੋ ਸਾਰੀਆਂ ਗਰਮੀਆਂ ਕਿਸੇ ਦਾ ਚਾਹ ਪਾਣੀ ਦਾ।
ਸਾਰੀ ਗਰਮੀਆਂ ਨਜ਼ਾਰਾ ਲਊਗਾ ਵੀਰ, ਲੱਸੀ ਪੀਊਗਾ।
ਅੱਛਾ।
ਐਂ ਜੋ ਹਜ਼ਾਰ ਪਾ ਜੋ ਹਜ਼ਾਰ ਪਾਤੀ ਹੈ, ਵੀਡੀਓ ਮੰਗਾ ਸਕਦਾ ਵੀਰ ਆਪਣਾ।
ਹਾਂਜੀ
ਅੱਛਾ,
ਹਾਂਜੀ, ਇਹ
ਹਾਂਜੀ ਹਾਂਜੀ।
ਇਹ ਸਾਰੀਆਂ ਗਰਮੀ।
ਲੱਸੀ ਪੀਉਣੀ ਯਾਰ ਵੀ ਭਾਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਕਹਿੰਦੀ ਲੱਸੀ ਵਾਲੀ ਯਾਰ ਕਹਿ ਨਹੀਂ ਕੋਈ, ਇਹ ਲੱਸੀ ਵਾਲੀ ਆ।
ਗਿਣ ਲਓ, ਇਹ ਲੱਸੀ ਵਾਲੀ ਕਹਿੰਦਾ ਵੀ ਪ- ਪਿਆਊਗੀ ਅੱਠਾਂ ਦਸਾਂ ਜੀਆਂ ਨੂੰ ਇਹ ਵੀ।
ਠੀਕ ਹੈ ਜੀ।
ਹਾਂਜੀ, ਦੁੱਧ ਕੋ ਨੌ ਦਸ ਕਿਲੋ ਪਾਊਗੀ, ਪਰ ਬਹੁਤ ਇਸ ਟਾਈਮ ਤੇ ਤਿੰਨ ਕਿਲੋ, ਚਾਰ ਚਾਰ ਕਿਲੋ ਮੌਕੇ ਤੇ ਹੈਗਾ ਬਾਬਾ।
ਠੀਕ। ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ।
ਬਾਬਾ ਚਾਰ ਕਿਲੋ ਦੁੱਧ, ਚਲੋ ਬਹੁਤੇ ਅੱਠ ਨੌ ਕਿਲੋ ਕਰੀ ਜਾਊਗੀ।
ਚਾਰੂ ਚੂਰੂ ਬੜੀ ਆ।
ਬਾਕੀ ਚਲੋ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਫੇਰ ਹੀ ਪਸ਼ੂ ਖਰੀਦਿਆ ਕਰੋ ਜੀ।